ਕੀ ਹੈ oxidative stress? ਕਿਵੇਂ ਇਹ ਸਾਡੀ ਚਮੜੀ, ਸਾਡੇ ਕੇਸਾਂ, ਸਾਡੇ ਨਹੁੰਆਂ ਤੋਂ ਲੈ ਕੇ ਸਾਡੇ ਸਰੀਰ ਦੇ ਜ਼ਰੂਰੀ ਅੰਦਰੂਨੀ ਅੰਗਾਂ ਤੱਕ ਨੂੰ ਡੈਮੇਜ ਕਰ ਦਿੰਦੀ ਹੈ ਤੇ ਇਹ ਤੋਂ ਬਚਣ ਦਾ ਕੀ ਤਰੀਕਾ ਜਾਂ ਕਿਸ ਤਰੀਕੇ ਨਾਲ ਅਸੀਂ ਇਸ oxidative stress ਤੋਂ ਬਚ ਸਕਦੇ ਹਾਂ, ਅੱਜ ਦੀ ਇਸ ਵੀਡੀਓ ਦੇ ਵਿੱਚ ਡੂੰਘਾਈ ਨਾਲ ਚਰਚਾ ਕਰਾਂਗੇ ਜੀ। ਤੁਹਾਨੂੰ ਹਰ ਇੱਕ ਗੱਲ ਦਾ ਚੰਗੇ ਤਰੀਕੇ ਨਾਲ ਖੁੱਲ੍ਹ ਕੇ ਜਵਾਬ ਦੇਵਾਂਗੇ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਪਹਿਲੀ ਵਾਰ ਇਸ ਚੈਨਲ ਨੂੰ ਦੇਖ ਰਹੇ ਹੋ ਤਾਂ ਸਾਡੀ YouTube family ਦਾ ਹਿੱਸਾ ਬਣੋ, ਸਬਸਕ੍ਰਾਈਬ ਬਟਨ ਪ੍ਰੈਸ ਕਰੋ ਤੇ ਨਾਲ ਦਿੱਤੇ ਗਏ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰ ਜ਼ਰੂਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਅੱਜ ਕੱਲ੍ਹ ਖਾਲੀ ਸਮੇਂ ਦੇ ਵਿੱਚ ਜਦੋਂ ਅਸੀਂ ਇੰਸਟਾਗ੍ਰਾਮ 'ਤੇ ਰੀਲਸ ਜਾਂ ਫਿਰ YouTube shorts ਨੂੰ ਸਕਰੋਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਇੱਕ ਐਡ ਨੁਮਾ ਵੀਡੀਓ ਆਉਂਦੀ ਹੈ, ਜਿਹਦੇ ਵਿੱਚ ਕਿ ਇੱਕ ਫੈਂਸੀ ਸ਼ੀਸ਼ੀ ਦੇ ਵਿੱਚੋਂ ਇੱਕ ਗੋਲੀ ਨੂੰ ਕੱਢ ਕੇ ਗਲਾਸ ਪਾਣੀ ਦੇ ਵਿੱਚ ਸਿੱਟ ਦਿੱਤਾ ਜਾਂਦਾ ਅਤੇ ਡਿਜ਼ੋਲਵ ਹੋਣ ਤੋਂ ਬਾਅਦ ਉਸ ਪਾਣੀ ਦੇ ਨਾਲ ਪਾਣੀ ਨੂੰ ਪੀ ਲਿਆ ਜਾਂਦਾ ਹੈ। ਐਂਡ ਇਨ the meanwhile ਨਾਲ ਨਾਲ ਇੱਕ ਡਾਇਲੋਗ ਚੱਲ ਰਿਹਾ ਹੁੰਦਾ ਆ। ਉਸ ਡਾਇਲੋਗ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹ ਟੈਬਲੇਟ ਜਿਹੜੀ ਹੈਗੀ ਆ ਤੁਹਾਨੂੰ glutathione, collagen, elastin, keratin fibre ਦਊਗੀ ਅਤੇ ਤੁਹਾਡੀ ਸਕਿਨ ਕੋਰੀਅਨ ਗਲਾਸ ਟਰੀਟਮੈਂਟ ਦੀ ਤਰ੍ਹਾਂ ਗਲੋ ਕਰੂਗੀ, ਕੋਰੀਅਨ ਪੀਪਲ ਦੀ ਤਰ੍ਹਾਂ ਇਸ ਤਰ੍ਹਾਂ ਗਲੋ ਕਰੂਗੀ ਜਿਸ ਤਰ੍ਹਾਂ ਤੁਸੀਂ ਕੋਰੀਅਨ ਟਰੀਟਮੈਂਟ ਕਰਾਇਆ ਹੁੰਦਾ ਹੈ। ਸੋ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਸਾਰਾ ਕੁਛ ਸੱਚਾਈ ਦੱਸਾਂਗੇ, ਕਿਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦੇ ਸਕੈਮਸ ਕੀਤੇ ਜਾਂਦੇ ਨੇ, ਲੋਕਾਂ ਦੀ ਜੇਬ ਦੇ ਵਿੱਚੋਂ ਪੈਸਾ ਕਢਵਾਇਆ ਜਾਂਦਾ ਹੈ ਅਤੇ ਉਹ ਅਖੀਰ ਦੇ ਵਿੱਚ ਵੇਸਟ ਆਫ ਮਨੀ ਸਾਬਤ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। The real struggle channel ਦੇਖਣ ਵਾਲੇ ਸਾਰੇ ਸਰੋਤਿਆਂ ਦਾ, ਸਾਰੇ ਮੇਰੇ ਵਿਊਅਰਸ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਬਹੁਤ ਵਧੀਆ, ਬਹੁਤ ਕੰਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਕੱਲ੍ਹ ਨੌਜਵਾਨਾਂ ਨੂੰ ਬੁਢਾਪੇ ਵਾਲੀਆਂ ਜਿਹੜੀਆਂ ਚਿੰਨ੍ਹ ਨੇ, ਬੁਢਾਪੇ ਦੇ ਚਿੰਨ੍ਹ ਨੇ, ਉਮਰ ਤੋਂ ਪਹਿਲਾਂ ਦਿਖਣੇ ਸਟਾਰਟ ਹੋ ਜਾਂਦੇ ਨੇ ਜੀ, ਜਿੱਦਾਂ ਕਿ ਸਕਿਨ ਦਾ ਲਟਕ ਜਾਣਾ, ਕੇਸਾਂ ਦਾ ਉਮਰ ਤੋਂ ਪਹਿਲਾਂ ਸਫੇਦ ਹੋ ਜਾਣਾ ਅਤੇ ਆਪਣੇ ਨਹੁੰਆਂ ਦਾ ਖਰਾਬ ਹੋਣਾ ਸਟਾਰਟ ਹੋ ਜਾਣਾ। ਇਹ ਜਿਹੜਾ ਸਾਰਾ ਕੁਛ ਹੈ ਜੀ, ਇਹ ਕਾਰਨ ਹੈ ਇਹਦਾ oxidative stress। ਤਾਂ ਹੁਣ ਤੁਸੀਂ ਸਾਰੇ ਜਾਣੇ ਪੁੱਛੋਗੇ oxidative stress ਕੀ ਹੈ? Oxidative stress ਜਦੋਂ ਆਪਾਂ ਵਰਡ ਬੋਲਦੇ ਹਾਂ ਤਾਂ ਇਹਦੇ ਲਈ ਇਹ ਬੋਲਣ ਟਾਈਮ ਆਪਣੇ ਜ਼ਿਹਨ ਦੇ ਵਿੱਚ ਦੋ ਗੱਲਾਂ ਆਉਂਦੀਆਂ, ਆਕਸੀਜਨ ਅਤੇ ਸਟ੍ਰੈਸ। ਆਕਸੀਜਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਗੈਸ ਹੈ ਜਿਹਦੇ ਨਾਲ ਅਸੀਂ ਜਿੰਦਾ ਰਹਿੰਦੇ ਹਾਂ, ਹੈ ਨਾ? ਅਤੇ ਸਟ੍ਰੈਸ, ਤਣਾਅ, ਟੈਨਸ਼ਨ, ਡਿਪਰੈਸ਼ਨ, ਇਹ ਬਹੁਤ ਵੱਡੀ ਬਿਮਾਰੀ ਹੈ ਜੀ ਜੋ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਬਹੁਤ ਬੱਚਿਆਂ ਨੂੰ, ਬਹੁਤ ਨੌਜਵਾਨਾਂ ਨੂੰ ਆਪਣੀ ਚਪੇਟ ਵਿੱਚ ਲੈ ਰਹੀ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲਾਂ ਹੁੰਦਾ, ਚਲੋ ਆਪਾਂ ਮੰਨਦੇ ਹਾਂ ਕਿ ਸਕਿਨ ਦਾ ਲਟਕ ਜਾਣਾ, ਰਿੰਕਲਡ ਹੋ ਜਾਣਾ ਜਾਂ ਫਿਰ ਕੇਸਾਂ ਦਾ ਸਫੇਦ ਹੋ ਜਾਣਾ ਇੱਕ ਪ੍ਰੋਬਲਮ ਹੈ, ਪਰ ਉਮਰ ਤੋਂ ਪਹਿਲਾਂ ਹੋ ਜਾਣਾ ਇੱਕ ਬਿਮਾਰੀ ਹੈ। ਸੋ ਸਾਨੂੰ ਇਸ ਬਿਮਾਰੀ ਦੇ ਬਾਰੇ ਚਰਚਾ ਕਰਨ ਦੀ ਜ਼ਰੂਰਤ ਹੈ ਅਤੇ ਇਸ ਬਿਮਾਰੀ ਤੋਂ ਬਚਣ ਦੀ ਜ਼ਰੂਰਤ ਹੈ। ਤਾਂ ਇਹ ਇੱਕ ਇਹੋ ਜਿਹਾ ਤਣਾਅ ਹੈ ਜੋ ਕਿ ਸਾਡੇ ਵਾਤਾਵਰਨ ਦੇ ਦੂਸ਼ਿਤ ਹੋ ਜਾਣ ਕਾਰਨ, ਸਾਡੇ ਅਨਹੈਲਦੀ ਖਾਣ ਪੀਣ ਕਾਰਨ ਅਤੇ ਸਾਡੇ ਜਿਹੜੇ ਹੈਗੇ ਨੇ ਬਾਜ਼ਾਰ ਤੋਂ ਲੈ ਕੇ ਕੈਮੀਕਲ ਯੁਕਤ ਸੁੰਦਰਤਾ ਪ੍ਰਸਾਧਨ, ਬਿਊਟੀ ਪ੍ਰੋਡਕਟਸ, ਜਿਹਦੇ ਵਿੱਚ ਕਿ ਕਰੀਮਾਂ ਹੋ ਸਕਦੀਆਂ ਨੇ, ਹੇਅਰ ਓਇਲਸ ਹੋ ਸਕਦੇ ਨੇ, ਸ਼ੈਂਪੂਸ ਹੋ ਸਕਦੇ ਨੇ, ਕੰਡੀਸ਼ਨਰਸ ਹੋ ਸਕਦੇ ਨੇ, ਠੀਕ ਹੈ ਜੀ।
ਬਾਕੀ ਜ਼ਰੂਰਤ ਨਾਲੋਂ ਜ਼ਿਆਦਾ ਨੇਲਸ ਐਕਸਟੈਂਸ਼ਨ ਕਰਾਉਣਾ ਜਾਂ ਫਿਰ ਨੇਲਸ ਦੇ ਉੱਤੇ ਡੀਹਾਈਡਰੇਸ਼ਨ ਵਾਲੇ ਪ੍ਰੋਡਕਟਸ ਲਗਾਉਣਾ। ਜਿੱਦਾਂ ਨੇਲਸ ਐਕਸਟੈਂਸ਼ਨ ਕਰਦੇ ਹਾਂ ਤਾਂ ਬਹੁਤ ਸਾਰੇ ਕੈਮੀਕਲਸ ਉਹਦੇ ਵਿੱਚ ਯੂਜ਼ ਹੁੰਦੇ ਨੇ, ਉਹ ਸਾਡੇ ਨਹੁੰਆਂ ਦੇ ਖਰਾਬ ਹੋਣ ਦਾ ਕਾਰਨ ਵੀ ਹੋ ਸਕਦੇ ਨੇ। ਸੋ ਕਿਤੇ ਨਾ ਕਿਤੇ ਇਹ ਵੀ ਕਾਰਨ ਹੋ ਸਕਦਾ ਆ। ਆਪਾਂ ਇਹ ਨਹੀਂ ਕਹਿ ਸਕਦੇ ਤੁਹਾਡੀ ਸਕਿਨ ਡਲ ਪੈ ਰਹੀ ਹੈ ਤਾਂ that means ਤੁਹਾਨੂੰ oxidative stress ਹੈ। ਨਹੀਂ, ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਓ ਕਿ ਤੁਸੀਂ ਜਿਹੜੇ ਬਿਊਟੀ ਪ੍ਰੋਡਕਟਸ ਯੂਜ਼ ਕਰਦੇ ਹੋ, ਕਿਤੇ ਤੁਸੀਂ ਜ਼ਹਿਰ ਤਾਂ ਨਹੀਂ ਆਪਣੀ ਸਕਿਨ 'ਤੇ ਲਗਾ ਰਹੇ। ਕਰਦੇ ਤੁਸੀਂ ਜ਼ਰੂਰਤ ਨਾਲੋਂ ਜ਼ਿਆਦਾ ਨੇਲ ਐਕਸਟੈਂਸ਼ਨ ਹੋਵੋ, ਤੁਸੀਂ ਬਲੀਚਿਸ ਯੂਜ਼ ਕਰਦੇ ਹੋਵੋ ਫੇਸ 'ਤੇ, ਹੇਅਰ ਦੇ ਉੱਤੇ ਜ਼ਰੂਰਤ ਨਾਲੋਂ ਜ਼ਿਆਦਾ ਤੁਸੀਂ ਕੈਮੀਕਲ ਪ੍ਰੋਡਕਟਸ ਲਗਾਉਂਦੇ ਹੋਵੋ ਅਤੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਡਰ ਜਾਵੋ ਕਿ ਮੈਨੂੰ ਤਾਂ oxidative stress ਹੋ ਗਈ। ਨਹੀਂ, ਪਰ ਫਿਰ ਵੀ ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖੋ। Oxidative stress ਦਾ ਜਿਹੜਾ ਕਾਰਨ ਹੈ, ਉਹ ਇਨਵਾਇਰਨਮੈਂਟਲ ਸਟ੍ਰੈਸ ਵੀ ਹੈਗੀ ਹੈ। ਇਨਵਾਇਰਨਮੈਂਟਲ ਸਟ੍ਰੈਸ ਕਿੱਦਾਂ ਆ? ਕਿਹਨੇ ਗੰਦਾ ਕੀਤਾ ਹੈ ਜੀ ਸਾਡਾ ਵਾਤਾਵਰਨ? ਉਹਦੇ ਜ਼ਿੰਮੇਵਾਰ ਅਸੀਂ ਖੁਦ ਹਾਂ, ਕਿਉਂਕਿ ਆਸਾ ਪਾਸਾ ਪਾਣੀ ਵੀ ਸਾਡਾ ਦੂਸ਼ਿਤ ਕੀਤਾ ਗਿਆ ਫੈਕਟਰੀਆਂ ਦੇ ਗੰਦੇ ਕੈਮੀਕਲ ਦੇ ਨਾਲ। ਅਸੀਂ ਰੁੱਖ ਪੱਟ ਦਿੱਤੇ ਨੇ, ਸਾਡੇ ਆਸੇ ਪਾਸੇ ਰੁੱਖ ਨਹੀਂ ਹੈਗੇ, ਸਾਡੀ ਹਵਾ ਗੰਦੀ ਹੈ, ਸਾਡਾ ਪਾਣੀ ਗੰਦਾ ਹੈ, ਸਾਡੇ ਘਰ ਦੇ ਆਸੇ ਪਾਸੇ ਨਾਲੇ ਵਗ ਰਹੇ ਨੇ ਜਿਨ੍ਹਾਂ ਦੇ ਵਿੱਚ ਮੱਖੀਆਂ, ਮੱਛਰ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਅਤੇ ਅਸੀਂ ਜਿਹੜਾ ਖਾਣ ਪੀਣ ਆ, ਅਸੀਂ ਬਿਲਕੁਲ ਗੰਦਾ ਖਾ ਰਹੇ ਹਾਂ। ਮੋਮੋਸ ਖਾ ਰਹੇ ਹਾਂ ਅਸੀਂ, ਬਰਗਰ, ਪੀਜ਼ਾ ਖਾ ਰਹੇ ਹਾਂ, ਨਿਊਡਲਸ ਖਾ ਰਹੇ ਹਾਂ ਅਤੇ ਪਤਾ ਨਹੀਂ ਹੋਰ ਕੀ, ਇੱਕ ਚਾਂਪਾਂ ਵਗੈਰਾ, ਪਤਾ ਨਹੀਂ ਕੀ ਹੁੰਦਾ ਨਾ ਉਹ, ਮੈਂ ਆਮ ਸੋਰੀ, ਮੈਂ ਕਦੇ ਟਰਾਈ ਨਹੀਂ ਕੀਤਾ। ਪਰ ਆਪਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਮਾਰਕੀਟ ਤੋਂ ਲੈ ਕੇ ਗੰਦੇ ਤੇਲ ਦੇ ਵਿੱਚ ਬਣੀਆਂ ਹੋਈਆਂ, ਗੰਦੇ ਮਟੀਰੀਅਲ ਦੇ ਨਾਲ, ਗੰਦੇ ਤਰੀਕੇ ਦੇ ਨਾਲ, ਅਨਹਾਈਜੀਨਿਕ ਕੰਡੀਸ਼ਨਸ ਵਿੱਚ ਬਣੀਆਂ ਹੋਈਆਂ ਚੀਜ਼ਾਂ ਜਿਹੜੀਆਂ ਅਸੀਂ ਖਾਣ ਦੇ ਆਦੀ ਹੋ ਗਏ ਹਾਂ, ਉਹ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਜੀ ਸਾਡੀ oxidative stress ਦੇ ਲਈ। ਤਾਂ ਹੁਣ ਵਾਰੀ ਆ ਜਾਂਦੀ ਹੈ ਕਿ oxidative stress ਤੁਹਾਨੂੰ ਕਿੱਦਾਂ ਅਟੈਕ ਕਰਦਾ। Oxidative stress ਜਿਹੜਾ ਕੰਮ ਕਰਦਾ ਆ, ਉਹਦੇ ਲਈ ਫਰੀ ਰੈਡੀਕਲਸ ਜ਼ਿੰਮੇਵਾਰ ਹੁੰਦੇ ਨੇ। ਫਰੀ ਰੈਡੀਕਲਸ ਇਲੈਕਟ੍ਰੋਨ ਹੁੰਦੇ ਨੇ ਜਿਹੜੇ ਕਿ ਅਨਪੇਅਰਡ ਇਲੈਕਟ੍ਰੋਨਸ ਹੁੰਦੇ ਨੇ ਸਾਡੀ ਬਾਡੀ ਦੇ ਵਿੱਚ। ਉਹਦੀ ਵੀ ਉਹਦੇ ਬਾਰੇ ਵੀ ਆਪਾਂ ਡਿਟੇਲਡ ਚਰਚਾ ਕਰਾਂਗੇ, ਫਰੀ ਰੈਡੀਕਲਸ ਬਾਰੇ ਵੀ। ਜੇ ਤੁਹਾਨੂੰ ਫਰੀ ਰੈਡੀਕਲਸ ਬਾਰੇ ਜਾਣਨਾ ਜਾਂ ਡਿਟੇਲ ਦੇ ਵਿੱਚ, ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਜ਼ਰੂਰ ਫਰੀ ਰੈਡੀਕਲਸ ਦੇ ਉੱਤੇ ਇੱਕ ਡਿਟੇਲਡ ਵੀਡੀਓ ਬਣਾ ਦੂੰਗੀ, ਹੈ ਨਾ। ਤਾਂ ਫਰੀ ਰੈਡੀਕਲਸ ਤੋਂ ਬਚਣ ਦੇ ਲਈ ਸਾਨੂੰ ਜ਼ਰੂਰਤ ਹੁੰਦੀ ਹੈ ਐਕਸ ਐਂਟ ਫਰੀ ਰੈਡੀਕਲਸ ਤੋਂ ਬਚਣ ਦੇ ਲਈ ਸਾਨੂੰ ਜ਼ਰੂਰਤ ਹੁੰਦੀ ਹੈ ਜੀ ਐਂਟੀਆਕਸੀਡੈਂਟਸ ਦੀ। ਐਂਟੀਆਕਸੀਡੈਂਟਸ ਸਾਨੂੰ ਵਿਟਾਮਿਨਸ ਤੋਂ, ਮਿਨਰਲਸ ਤੋਂ, ਖਣਿਜ ਪਦਾਰਥਾਂ ਤੋਂ, ਪੌਸ਼ਟਿਕ ਜਿਹੜੇ ਆਪਾਂ ਆਹਾਰ ਲਈਏ, ਹੈਲਦੀ ਓਮੇਗਾ ਫੈਟੀ ਐਸਿਡਸ ਤੋਂ ਸਾਨੂੰ ਪ੍ਰਾਪਤ ਹੁੰਦਾ ਆ। ਅਤੇ ਉਹ ਅਸੀਂ ਕਿੱਦਾਂ ਲੈਣਾ ਆ? ਉਹ ਅਸੀਂ ਔਰਗੈਨਿਕ ਫਰੂਟ ਅਤੇ ਸਬਜ਼ੀਆਂ ਖਾਓ ਤੁਸੀਂ ਆਪਣੇ ਘਰ ਦੇ ਵਿੱਚ, ਆਪਣੇ ਘਰ ਦੀ ਛੱਤ 'ਤੇ। ਵੈਸੇ ਪੰਜਾਬ ਦੇ ਵਿੱਚ ਸਾਰਿਆਂ ਦੇ ਕੋਲ ਜਗ੍ਹਾ ਹੁੰਦੀ ਹੈ ਇੰਨੀ ਕੁ ਕਿ ਉਹ ਆਪਣੇ ਜੋਗੀਆਂ ਸਬਜ਼ੀਆਂ, ਆਪਣੇ ਜੋਗੇ ਫਰੂਟਸ ਉਗਾ ਸਕਣ, ਜਿਵੇਂ ਕਿ ਅਸੀਂ ਵੀ ਸਾਡੇ ਘਰ ਦੇ ਵਿੱਚ ਫਰੂਟਸ ਅਤੇ ਵੈਜੀਟੇਬਲਸ ਦੀ ਖੇਤੀ ਕਰਦੇ ਰਹਿੰਦੇ ਹਾਂ ਖੁਦ ਜੋਗੀ। ਸੋ ਕੋਸ਼ਿਸ਼ ਕਰੋ ਕਿ ਤੁਸੀਂ ਫਰੂਟਸ ਅਤੇ ਵੈਜੀਟੇਬਲਸ ਔਰਗੈਨਿਕ ਖਾਓ। ਆਪਣੀ ਸਕਿਨ ਕੇਅਰ ਦੇ ਲਈ ਵੀ ਤੁਸੀਂ ਔਰਗੈਨਿਕ ਪ੍ਰੋਡਕਟਸ ਯੂਜ਼ ਕਰੋ। ਔਰਗੈਨਿਕ ਪ੍ਰੋਡਕਟਸ ਅਸੀਂ ਵੀ ਬਣਾਉਂਦੇ ਹਾਂ ਜੀ, ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਜਿੱਦਾਂ ਕਿ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਕੱਢ ਕੇ ਦੇਖ ਲਓ, ਮੇਰੀਆਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਮੇਰੀ ਸਕਿਨ ਵੀ ਬਹੁਤ ਜ਼ਿਆਦਾ ਡਲ ਨਜ਼ਰ ਆਊਗੀ। ਪਰ ਮੈਂ ਹੁਣ ਆਪਣੀ ਜਿਹੜੀ ਖੁਦ ਦੀ ਘਰੇ ਔਰਗੈਨਿਕ ਬਣਾਈ ਹੋਈ cream Fade It Away use ਕਰ ਰਹੀ ਹਾਂ ਅਤੇ ਨਾਲ ਮੈਂ ਨੈਕਟਰ ਬਾਏ ਗੋਡ ਸਿਰਮ ਬਣਾਇਆ ਆ ਸਾਡਾ, ਉਹ ਮੈਂ ਰਾਤ ਨੂੰ ਸਿਰਫ ਦੋ ਡਰੋਪਸ ਯੂਜ਼ ਕਰਦੀ ਹਾਂ। ਉਹਦੇ ਨਾਲ ਤੁਸੀਂ ਮੇਰੀ ਸਕਿਨ ਦਾ ਟਰਾਂਸਫਰਮੇਸ਼ਨ ਦੇਖ ਸਕਦੇ ਹੋ। ਸੋ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਮਹਿੰਗੇ ਟਰੀਟਮੈਂਟਸ, ਕੋਰੀਅਨ ਗਲਾਸ ਟਰੀਟਮੈਂਟ ਕਰਾਉਣਾ ਆ ਜਾਂ ਫਿਰ ਕੋਈ ਰਿਜੂਵੀਨੇਸ਼ਨ ਟਰੀਟਮੈਂਟ ਕਰਾਉਣਾ ਆ, ਹੈ ਨਾ, ਤੁਸੀਂ ਖੁਦ ਵੀ ਵਧੀਆ ਤਰੀਕੇ ਦੇ ਸਕਿਨ ਕੇਅਰ ਪ੍ਰੋਡਕਟਸ ਯੂਜ਼ ਕਰੋ ਔਰਗੈਨਿਕ ਵਾਲੇ, ਅਤੇ ਤੁਹਾਨੂੰ ਡੈਫੀਨੇਟਲੀ ਫਾਇਦਾ ਹੋਊਗਾ। ਬਾਕੀ ਜਿਹੜੇ ਆਪਣਾ ਵੈਜੀਟੇਬਲਸ ਨੇ, ਫਰੂਟਸ ਨੇ, ਇਹਨਾਂ ਤੋਂ ਬਿਨਾਂ ਸਾਨੂੰ ਜਿਹੜੇ ਸਾਡੇ ਪੌਦਿਆਂ ਤੋਂ ਬੀਜ ਪ੍ਰਾਪਤ ਹੁੰਦੇ ਨੇ ਅਤੇ ਗਿਰੀਆਂ ਪ੍ਰਾਪਤ ਹੁੰਦੀਆਂ ਨੇ, ਉਹ ਵੀ ਖਾਣੀਆਂ ਸਾਡੇ ਲਈ ਫਰੀ ਰੈਡੀਕਲਸ ਤੋਂ ਸਾਨੂੰ ਬਚਾਉਂਦੀਆਂ ਨੇ। ਐਂਟੀਆਕਸੀਡੈਂਟਸ ਹੁੰਦੇ ਨੇ ਭਰਪੂਰ ਮਾਤਰਾ ਦੇ ਵਿੱਚ ਉਹਨਾਂ ਦੇ ਵਿੱਚ ਵੀ। ਅਤੇ ਇਸ ਤੋਂ ਬਿਨਾਂ ਮੈਂ ਤੁਹਾਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜਾ ਸਾਡੇ ਲਈ ਸਾਡਾ ਖਣਿਜ ਪਦਾ ਪਦਾਰਥ ਹੈ, ਜੋ ਸਭ ਤੋਂ ਜ਼ਿਆਦਾ ਇਗਨੋਰ ਕੀਤਾ ਜਾਂਦਾ, ਸਭ ਤੋਂ ਜ਼ਿਆਦਾ ਜਿਹਨੂੰ ਆਪਾਂ ਅਣਗੌਲਿਆ ਕਰ ਦਿੰਦੇ ਹਾਂ, ਉਹ ਹੈ ਜੀ ਪਾਣੀ। ਪਾਣੀ ਦੇ ਵਿੱਚ ਇੱਦਾਂ ਦੇ ਪੌਸ਼ਟਿਕ ਤੱਤ ਹੁੰਦੇ ਨੇ ਜੀ, ਜੋ ਤੁਹਾਡੇ ਸਰੀਰ ਦੇ ਵਿੱਚੋਂ ਜ਼ਹਿਰੀਲੇ ਤੱਤਾਂ ਨੂੰ, ਜਿਨ੍ਹਾਂ ਨੂੰ ਆਪਾਂ ਟੌਕਸਿਨਸ ਦੇ ਨਾਮ ਨਾਲ ਜਾਣਦੇ ਹਾਂ, ਉਹਨਾਂ ਨੂੰ ਤੁਹਾਡੇ ਪਿਸ਼ਾਬ ਰਾਹੀਂ ਜਾਂ ਫਿਰ ਤੁਹਾਡੇ ਪਸੀਨੇ ਦੇ ਰਾਹੀਂ ਤੁਹਾਡੇ ਸਰੀਰ ਤੋਂ ਬਾਹਰ ਕਰ ਦਊਗਾ। ਸੋ ਪਾਣੀ ਵੱਧ ਤੋਂ ਵੱਧ ਪੀਓ, ਜਿੰਨਾ ਪੀਵੋ ਪਾਣੀ ਉਨਾ ਥੋੜ੍ਹਾ, ਠੀਕ ਹੈ ਜੀ। ਦਿਨ ਦੇ ਵਿੱਚ ਵਿਦਵਾਨ ਕਹਿੰਦੇ ਨੇ, ਸਾਡੇ ਐਕਸਪਰਟਸ ਕਹਿੰਦੇ ਨੇ ਕਿ ਦਿਨ ਦੇ ਵਿੱਚ ਦਸ ਤੋਂ ਬਾਰਾਂ ਲੀਟਰ ਪਾਣੀ ਇੱਕ ਹੈਲਦੀ ਇਨਸਾਨ ਨੂੰ ਪੀਣਾ ਚਾਹੀਦਾ, ਜੋ ਕਿ ਮੈਨੂੰ ਲੱਗਦਾ ਕਿ ਮੁਸ਼ਕਿਲ ਆ ਸਟਾਰਟ ਦੇ ਲਈ। ਤੁਸੀਂ ਸਟਾਰਟ ਕਰੋ ਇੱਕ ਲੀਟਰ ਤੋਂ, ਦੋ ਲੀਟਰ ਤੋਂ, ਅਤੇ ਹੌਲੀ ਹੌਲੀ ਤੁਸੀਂ ਪਾਣੀ ਪੀਣ ਦੀ ਕਪੈਸਿਟੀ ਜਿਹੜੀ ਆ ਉਹ ਵਧਾਉਂਦੇ ਚੱਲੋ। ਅਤੇ ਨਾਲ ਨਾਲ ਇੱਕ ਪੁਆਇੰਟ ਹੋਰ ਇੱਥੇ ਨੋਟ ਕਰ ਲਓ ਕਿ ਆਪਣਾ ਸਲੀਪ ਸਾਈਕਲਸ ਨੂੰ ਵੀ ਆਪਣੇ ਨੂੰ ਇੰਪਰੂਵ ਕਰੋ। ਜੇ ਤੁਹਾਡਾ ਸਲੀਪ ਸਾਈਕਲ ਸਹੀ ਨਹੀਂ ਹੈਗਾ ਤਾਂ ਤੁਹਾਡੇ ਅੱਖਾਂ ਦੇ ਨੀਚੇ ਕਾਲੇ ਘੇਰੇ ਆਉਣੇ ਸਟਾਰਟ ਹੋ ਜਾਣਗੇ, ਤੁਹਾਡੇ ਹੇਅਰ ਫੋਲ ਹੋਣਾ ਸਟਾਰਟ ਹੋ ਜਾਊਗਾ ਅਤੇ ਤੁਹਾਡੀ ਬਾਡੀ ਦੇ ਵਿੱਚ, ਤੁਹਾਡੇ ਬ੍ਰੇਨ ਦੇ ਫੰਕਸ਼ਨਿੰਗ ਦੇ ਉੱਤੇ ਫਰਕ ਪਊਗਾ, ਤੁਹਾਡੀ ਬਾਡੀ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਡਿਸਆਰਡਰਸ ਆਉਣੇ ਸਟਾਰਟ ਹੋ ਜਾਣਗੇ ਜਿਹੜੇ ਕਿ ਤੁਹਾਨੂੰ ਪਰੇਸ਼ਾਨ ਕਰਨਗੇ। ਸੋ ਸਲੀਪ ਸਾਈਕਲ ਵੀ, ਜਲਦੀ ਸੌਂਵੋ, ਜਲਦੀ ਉੱਠੋ, ਆਪਣਾ ਮੈਡੀਟੇਸ਼ਨ ਵਗੈਰਾ ਕਰੋ, ਆਪਣਾ ਹੈਲਦੀ ਲਾਈਫ ਸਟਾਈਲ ਰੱਖੋ, ਔਰਗੈਨਿਕ ਪ੍ਰੋਡਕਟਸ ਯੂਜ਼ ਕਰੋ। ਮੈਂ ਵਾਅਦਾ ਕਰਦੀ ਹਾਂ, ਮੈਂ ਲਿਖ ਕੇ ਦੇ ਸਕਦੀ ਹਾਂ ਕਿ ਤੁਹਾਨੂੰ oxidative stress ਨਾਂ ਦੀ ਕੋਈ ਪ੍ਰੋਬਲਮ ਨਹੀਂ ਹੋ ਸਕਦੀ, ਠੀਕ ਹੈ ਜੀ। ਸੋ ਕਿਹੜੇ ਵਿਟਾਮਿਨਸ ਨੇ ਇੱਦਾਂ ਦੇ, ਕਿਹੜੇ ਮਿਨਰਲਸ ਨੇ, ਕਿਹੜੇ ਫਰੂਟ ਤੋਂ ਤੁਹਾਨੂੰ ਕਿਹੜਾ ਵਿਟਾਮਿਨ ਮਿਲੂਗਾ, ਕਿਹੜੇ ਫਰੂਟ ਤੋਂ ਤੁਹਾਨੂੰ ਐਂਟੀ ਜਿਹੜਾ ਆਕਸੀਡੈਂਟਸ ਪ੍ਰਾਪਤ ਹੋਣਗੇ, ਉਹ ਮੈਂ ਇੱਕ ਹੋਰ ਵੀਡੀਓ ਬਣਾ ਦੂੰਗੀ। ਤੁਸੀਂ ਮੈਨੂੰ ਪਲੀਜ਼ ਕਮੈਂਟ ਕਰ ਦਿਓ ਜਿਹੜੀ ਜਿਹੜੀ ਵੀਡੀਓ ਤੁਹਾਨੂੰ ਚਾਹੀਦੀ ਆ। ਮੈਂ ਇੱਥੇ ਬੈਠੀ ਹਾਂ ਤੁਹਾਡੇ ਲਈ, ਮੈਂ ਹਰ ਵੀਡੀਓ ਬਣਾ ਕੇ ਦਊਂਗੀ। ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਜਾਣਕਾਰੀ ਬਹੁਤ ਹੈ ਜੀ, ਆਪਾਂ ਜੇ ਸ਼ੇਅਰ ਕਰੀਏ ਜਾਣਕਾਰੀ ਵਧਾ ਵੱਧਦੀ ਹੈ ਜੀ, ਠੀਕ ਹੈ ਨਾ, ਵੰਡਿਆ। ਸੋ ਜਾਣਕਾਰੀ ਵੰਡਣ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੋਊਗੀ। ਤੁਸੀਂ ਕਿਸੇ ਵੀ ਟੋਪਿਕ ਦੇ ਉੱਤੇ ਸਿਹਤ ਦੇ ਰਿਗਾਰਡਿੰਗ, ਸਕਿਨ ਦੇ ਰਿਗਾਰਡਿੰਗ, ਹੇਅਰ ਦੇ ਰਿਗਾਰਡਿੰਗ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ ਅਤੇ ਚੈਨਲ ਦੇ ਨਾਲ ਜ਼ਰੂਰ ਜੁੜ ਜਿਓ, ਸਾਡੀ ਫੈਮਿਲੀ ਦਾ ਹਿੱਸਾ ਜ਼ਰੂਰ ਬਣ ਜਿਓ। ਅਤੇ ਹੁਣ ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਟੋਪਿਕ ਆਪਣਾ ਰਹਿ ਗਿਆ ਕਵਰ ਕਰਨ ਵਾਲਾ, ਉਹ ਉਹ ਫੈਂਸੀ ਗੋਲੀਆਂ ਵਾਲਾ, ਹੈ ਨਾ। ਖਾਲੀ ਟਾਈਮ ਦੇ ਵਿੱਚ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਰੀਲਸ ਸਕਰੋਲ ਕਰਦੇ ਹਾਂ ਜਾਂ ਫਿਰ ਯੂਟਿਊਬ ਸ਼ਾਰਟਸ ਵਗੈਰਾ ਵਾਚ ਕਰਦੇ ਹਾਂ, ਤਾਂ ਇਨ ਦਾ ਮੀਨਵਾਈਲ ਸਾਡੇ ਸਾਹਮਣੇ ਇੱਕ ਐਡ ਨੁਮਾ ਵੀਡੀਓ ਆਉਂਦੀ ਹੈ, ਜਿਹਦੇ ਵਿੱਚ ਕਿ ਉਹ ਬੜੀ ਫੈਂਸੀ ਜਿਹੀ ਮਤਲਬ ਸ਼ੀਸ਼ੀ ਹੁੰਦੀ ਹੈ, ਉਹਦੇ ਵਿੱਚੋਂ ਇੱਕ ਟੈਬਲੇਟ ਕੱਢਦੇ ਆ ਅਤੇ ਪਾਣੀ ਦੇ ਵਿੱਚ ਸਿੱਟਦੇ ਆ, ਜਦੋਂ ਟੈਬਲੇਟ ਡਿਜ਼ੋਲਵ ਹੋ ਜਾਂਦੀ ਤਾਂ ਉਹਨੂੰ ਪੀ ਜਾਂਦੇ ਆ, ਹੈ ਨਾ। ਅਤੇ ਨਾਲ ਦੀ ਨਾਲ ਡਾਇਲੋਗ ਚੱਲ ਰਿਹਾ ਹੁੰਦਾ ਵੀ ये टैबलेट आपको तीन महीना लगातार पीनी है और आपकी स्किन कोरियन पीपल जैसी हो जाएगी, आपकी स्किन के ऊपर एक ग्लो आ जाएगा, आपके Glutathione, elastin, collagen, keratin, ਐਸੇ ਫਾਈਬਰਸ ਕੇ ਬਾਰੇ ਮੇਂ ਬਾਤ ਕਰਤੇ ਹੈ ਉਹ ਲੋਗ। ਇਸ ਤਰ੍ਹਾਂ ਦੇ ਫਾਈਬਰਸ ਦੀ ਗੱਲ ਕਰਦੇ ਨੇ ਜੀ ਕਿ ਇਹ ਵਾਲੇ ਫਾਈਬਰਸ ਤੁਹਾਨੂੰ ਇਹ ਟੈਬਲੇਟ ਦਊਗੀ, ਇਹ ਤੁਹਾਡਾ ਇੱਕ ਬਿਊਟੀ ਸਪਲੀਮੈਂਟ ਆ, ਇਸ ਤਰ੍ਹਾਂ ਦੇ ਦਾਅਵੇ ਕਰਦੇ ਨੇ, ਜੋ ਕਿ ਕੰਪਲੀਟਲੀ ਗਲਤ ਹੈ, ਸਕੈਮ ਹੈ ਇਹ, ਤੁਹਾਡੀਆਂ ਜੇਬਾਂ ਖਾਲੀ ਕਰਵਾਉਣ ਦਾ ਇੱਕ ਤਰੀਕਾ ਆ। ਸੋ ਮੈਂ ਤੁਹਾਨੂੰ ਜਾਣਕਾਰੀ ਇਹਦੇ ਬਾਰੇ ਵੀ ਥੋੜ੍ਹੀ ਜਿਹੀ ਦੇ ਦਿੰਦੀ ਹਾਂ ਕਿ ਇਹ ਜਿਹੜੇ ਫਾਈਬਰਸ ਦੀ ਗੱਲ ਉਸ ਵੀਡੀਓ ਦੇ ਵਿੱਚ ਕੀਤੀ ਜਾ ਰਹੀ ਹੈ, ਉਸ ਟੈਬਲੇਟ ਵਾਲੀ ਵੀਡੀਓ ਦੇ ਵਿੱਚ ਜਿਹੜੇ ਫਾਈਬਰਸ ਦੀ ਗੱਲ ਕੀਤੀ ਜਾ ਰਹੀ ਹੈ, ਮੈਂ ਦੱਸ ਦੇਵਾਂ ਕਿ ਸਾਡਾ ਸਰੀਰ, ਸਾਡੀ ਬਾਡੀ ਅੰਦਰੋਂ ਹੀ ਪ੍ਰੋਡਿਊਸ ਕਰਦੀ ਹੈ। ਹਾਂਜੀ ਬਿਲਕੁਲ, ਜੇ ਤੁਹਾਡਾ ਖਾਣ ਪੀਣ ਹੈਲਦੀ ਹੈ, ਇਲਾਸਟਿਨ ਫਾਈਬਰ, ਕੋਲੇਜਨ ਫਾਈਬਰ, ਇਹ ਦੋ ਇਸ ਤਰ੍ਹਾਂ ਦੇ ਫਾਈਬਰਸ ਨੇ ਜਿਹੜੇ ਕਿ ਸਾਡੀ ਸਕਿਨ ਨੂੰ ਫਰਮਨੈਸ ਪ੍ਰਦਾਨ ਕਰਦੇ ਨੇ, ਆਪਣੀ ਸਕਿਨ ਨੂੰ ਕਸਾਵਟ ਦਿੰਦੇ ਨੇ, ਰਿੰਕਲਸ ਨਹੀਂ ਆਉਣ ਦਿੰਦੇ, ਫਾਈਨ ਲਾਈਨਸ ਨਹੀਂ ਆਉਣ ਦਿੰਦੇ, ਝੁਰੜੀਆਂ ਨਹੀਂ ਆਉਣ ਦਿੰਦੇ, ਹੈ ਨਾ। ਅਤੇ ਗਲੂਟਾਥੀਓਨ ਇੱਕ ਆਪਣੇ ਅੰਦਰ ਹੀ ਰਿਲੀਜ਼ ਹੋਣ ਵਾਲਾ ਕੈਮੀਕਲ ਕਹਿ ਲਓ, ਫਾਈਬਰ ਕਹਿ ਲਓ ਜਾਂ ਫਿਰ ਕੋਈ ਕੁਛ ਵੀ ਕਹਿ ਲਓ, ਗਲੂਟਾਥੀਓਨ ਆਪਣੇ ਬਾਡੀ ਅੰਦਰੋਂ ਹੀ ਪ੍ਰੋਡਿਊਸ ਕਰਦੀ ਹੈ, ਜੋ ਕਿ ਸਾਡੀ ਸਕਿਨ ਨੂੰ ਹੈਲਦੀ ਗਲੋ ਦਿੰਦਾ ਆ। ਜੇ ਅਸੀਂ ਵਧੀਆ ਚੀਜ਼ਾਂ ਖਾਵਾਂਗੇ, ਵਧੀਆ ਫੂਡ ਖਾਵਾਂਗੇ, ਤਾਂ ਉਹ ਗਲੂਟਾਥੀਓਨ ਸਾਡੇ ਸਰੀਰ ਦੇ ਅੰਦਰ ਬਣੂਗਾ। ਅਦਰਵਾਈਜ਼ ਜਿੰਨੀਆਂ ਮਰਜ਼ੀ ਤੁਸੀਂ ਟੈਬਲੇਟਸ ਪੀ ਲਓ ਸੋਹਣਿਓ, ਜੇ ਤੁਸੀਂ ਖਾਣਾ ਤੁਹਾਡਾ ਗੰਦਾ ਵਾ, ਜੇ ਤੁਸੀਂ ਅਨਹੈਲਦੀ ਖਾਣਾ ਖਾਂਦੇ ਹੋ, ਤੁਹਾਡਾ ਸਲੀਪ ਸਾਈਕਲ ਸਹੀ ਨਹੀਂ ਹੈਗਾ, ਤੁਸੀਂ ਪਾਣੀ ਨਹੀਂ ਪੀਂਦੇ ਹੈਗੇ, ਤੁਹਾਨੂੰ oxidative stress ਦੀ ਪ੍ਰੋਬਲਮ ਆ, ਤਾਂ ਤੁਸੀਂ ਜਿੰਨੀਆਂ ਮਰਜ਼ੀ ਗੋਲੀਆਂ ਪੀ ਲਓ, ਤੁਹਾਡੀ ਸਕਿਨ 'ਤੇ ਗਲੋ ਨਹੀਂ ਆਊਗਾ। ਠੀਕ ਹੈ ਜੀ। ਸੋ ਇਹ ਹੋ ਗਈ ਗੱਲ ਗਲੂਟਾਥੀਓਨ ਅਤੇ ਇਲਾਸਟਿਨ ਕੋਲੇਜਨ ਦੀ। ਹੁਣ ਰਹਿ ਗਈ ਕੈਰਾਟਿਨ ਦੀ ਗੱਲ। ਕੈਰਾਟਿਨ ਜੋ ਕਿ ਸਾਡੇ ਸੈਲੂਨ 'ਤੇ ਵੀ ਕਈ ਆਉਂਦੇ ਨੇ, ਭੈਣਾਂ ਵੀ ਆਉਂਦੀਆਂ ਨੇ, ਵੀਰ ਵੀ ਆਉਂਦੇ ਨੇ ਕਿ ਮੈਂ ਕੈਰਾਟਿਨ ਕਰ ਦਿਓ, ਮੇਰੇ ਵਾਲ ਇੱਕਦਮ ਸੋਹਣੇ ਹੋ ਜਾਣ। ਤਾਂ ਕੈਰਾਟਿਨ ਇੱਕ ਪ੍ਰੋਟੀਨ ਫਾਈਬਰ ਹੈ ਜੀ। ਕੈਰਾਟਿਨ ਦੇ ਹੀ ਆਪਣੇ ਵਾਲ ਬਣੇ ਹੋਏ ਨੇ, ਕੈਰਾਟਿਨ ਦੇ ਹੀ ਆਪਣੇ ਨੇਲਸ ਦੀ ਅਪਰ ਲੇਅਰ ਆ, ਜਿਹੜੇ ਨੇਲਸ ਨੇ, ਆਪਣੀ ਜਿਹੜੀ ਨੇਲ ਪਲੇਟ ਆ ਨਾ ਇਹ ਥਿੱਕ ਵਾਲੀ, ਇਹ ਆਪਣੀ ਕੈਰਾਟਿਨ ਸੈਲਸ ਦੀ ਹੀ ਬਣੀ ਹੋਈ ਆ। ਸੋ ਆਪਣਾ ਖਾਣਾ ਹੈਲਦੀ ਰੱਖੋ, ਕੈਰਾਟਿਨ ਵੀ ਤੁਹਾਨੂੰ ਤੁਹਾਡੇ ਖਾਣੇ ਨੇ ਦੇ ਦੇਣਾ ਆ। ਕਿਹੜੇ ਵਿਟਾਮਿਨਸ ਦੇ ਵਿੱਚੋਂ, ਕਿਹੜੇ ਫਰੂਟ 'ਚੋਂ ਕਿਹੜਾ ਵਿਟਾਮਿਨ ਮਿਲਣਾ, ਕਿਹੜੇ ਵਿਟਾਮਿਨ ਦਾ ਕੀ ਬੈਨੀਫਿਟ ਆ ਤੁਹਾਡੀ ਹੈਲਥ ਦੇ ਲਈ, ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਮੈਂਸ਼ਨ ਕਰੂੰਗੀ। ਸੋ ਐਜ਼ ਅ ਪਾਰਟ ਵਨ ਇਹ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ ਆਪਣੇ ਫੈਮਿਲੀ ਐਂਡ ਫਰੈਂਡਸ ਤੱਕ। ਬਾਕੀ ਇੱਕ ਗੱਲ ਮੈਂ ਤੁਹਾਨੂੰ ਜਾਂਦੀ ਜਾਂਦੀ ਹੋਰ ਕਹਿ ਕੇ ਜਾਊਂਗੀ, ਇਹ ਨਾ ਹੋਵੇ ਕਿ ਤੁਸੀਂ ਜ਼ਰੂਰਤ ਨਾਲੋਂ ਜ਼ਿਆਦਾ ਨੇਲ ਐਕਸਟੈਂਸ਼ਨ ਕਰਾ ਰਹੇ ਹੋ, ਜ਼ਰੂਰਤ ਨਾਲੋਂ ਜ਼ਿਆਦਾ ਤੁਸੀਂ ਬਲੀਚਸ ਲੈ ਰਹੇ ਹੋ ਫੇਸ ਦੇ ਉੱਤੇ, ਅਨਹੈਲਦੀ ਕੈਮੀਕਲ ਵਾਲੇ ਫੇਸ਼ੀਅਲਸ ਲੈ ਰਹੇ ਹੋ ਅਤੇ ਤੁਸੀਂ ਹੇਅਰ ਨੂੰ ਪਤਾ ਨਹੀਂ ਕੀ ਕੀ ਆਉਂਦੇ ਨੇ ਅੱਜ ਕੱਲ੍ਹ ਟਰੀਟਮੈਂਟ। ਵੈਸੇ ਇੰਡਸਟਰੀ ਦੇ ਵਿੱਚ ਕੰਮ ਕਰਦਿਆਂ ਨੂੰ ਪੰਦਰਾਂ ਸਾਲ ਹੋ ਗਏ ਨੇ, ਮੈਂ ਅੱਜ ਤੱਕ ਕਦੇ ਕੋਈ ਸਿਲਕ ਥੈਰੇਪੀ ਨਾਂ ਦਾ ਮੈਂ ਟਰੀਟਮੈਂਟ ਨਹੀਂ ਸਿੱਖਿਆ, ਹੈ ਨਾ। ਪ੍ਰੋਟੀਨ ਟਰੀਟਮੈਂਟ, ਸਿਲਕ ਟਰੀਟਮੈਂਟ ਔਰ ਪਤਾ ਨਹੀਂ ਕੀ ਕੀ, ਹੈ ਨਾ, ਨਵੇਂ ਤੋਂ ਨਵੇਂ ਨਾਂ ਰੱਖ ਕੇ, ਹੈ ਨਾ, ਲੋਕਾਂ ਨੂੰ ਸਮੂਥ ਟਰੀਟਮੈਂਟ, ਹਾਂ, ਸਮੂਦਨਿੰਗ ਆਉਂਦਾ ਆ, ਹੇਅਰ ਸਮੂਦਨਿੰਗ ਆਉਂਦਾ, ਹੇਅਰ ਰਿਬੌਂਡਿੰਗ ਹੁੰਦਾ, ਕੇਰਾਟਿਨ ਹੈ, ਬੋਟੌਕਸ ਹੈ, ਨੈਨੋਪਲਾਸਟੀ ਹੈ, ਜੋ ਹੈਗਾ ਸੋ ਹੈਗਾ, ਹੈ ਨਾ। ਅਤੇ ਇਹ ਜੇ ਤੁਸੀਂ ਜ਼ਰੂਰਤ ਨਾਲੋਂ ਜ਼ਿਆਦਾ ਕਰਾ ਰਹੇ ਹੋ ਅਤੇ ਤੁਸੀਂ ਤੁਹਾਡੀ ਸਕਿਨ ਡੈਮੇਜ ਹੋ ਗਈ, ਤੁਸੀਂ ਆਪਣੇ ਹੇਅਰ ਡੈਮੇਜ ਕਰ ਲਏ ਬਲੀਚ ਕਰਾ ਕਰਾ ਕੇ, ਤਰ੍ਹਾਂ ਤਰ੍ਹਾਂ ਦੇ ਕਲਰਸ ਕਰਵਾ ਕਰਵਾ ਕੇ, ਹੈ ਨਾ, ਅਨਹੈਲਦੀ ਚੀਜ਼ਾਂ ਯੂਜ਼ ਕਰ ਕਰਕੇ ਤੁਸੀਂ ਆਪਣੀ ਸਕਿਨ ਡੈਮੇਜ ਕਰ ਲਈ, ਆਪਣੇ ਹੇਅਰ, ਆਪਣੇ ਨੇਲਸ ਡੈਮੇਜ ਕਰ ਲਏ ਅਤੇ ਬਾਅਦ ਵਿੱਚ ਤੁਸੀਂ ਡਰੀ ਜਾਵੋ ਅੰਦਰ ਬੈਠ ਕੇ ਮੇਰੀ ਇਹ ਵੀਡੀਓ ਨੂੰ ਦੇਖ ਕੇ ਕਿ ਮੈਨੂੰ ਤਾਂ oxidative stress ਹੋ ਗਈ। ਤਾਂ ਭੈਣ ਮੇਰੀ, oxidative stress ਆਪਾਂ ਨੂੰ ਵਾਤਾਵਰਨ ਤੋਂ, ਆਪਣਾ ਅਨਹੈਲਦੀ ਲਾਈਫ ਸਟਾਈਲ ਤੋਂ, unhealthyfood ਤੋਂ, ਸੋਰੀ, ਲਾਈਫ ਸਟਾਈਲ ਦੇ ਵਿੱਚ ਉਹੀ ਖਾਣ ਪੀਣ ਦਾ, ਅਨਹੈਲਦੀ ਆਪਣਾ ਸਲੀਪ ਸਾਈਕਲ ਹੋਣਾ, ਵਾਟਰ ਇਨਟੇਕ ਦਾ ਘੱਟ ਹੋਣਾ ਅਤੇ ਪਲੱਸ ਗੰਦੇ ਕੈਮੀਕਲ ਪ੍ਰੋਡਕਟਸ ਜਿਹੜੇ ਆਪਾਂ ਥਰਡ ਗ੍ਰੇਡ ਦੇ, ਹੈ ਨਾ, ਆ ਜਾਂਦੇ ਨੇ, ਉਹਨਾਂ ਦੇ ਨਾਲ ਵੀ ਆਪਣੀ ਸਕਿਨ ਡੈਮੇਜ ਹੁੰਦੀ ਆ। ਸੋ ਥੋੜ੍ਹੀ ਜਿਹੀ ਸਕਿਨ ਦੇ ਉੱਤੇ ਕੋਈ ਐਕਨੇ ਆ ਗਿਆ, ਕੋਈ ਪਿੰਪਲ ਆ ਗਿਆ, ਕੋਈ ਮਾੜਾ ਮੋਟਾ, ਹੈ ਨਾ, ਡਲ ਹੋ ਗਈ ਸਕਿਨ, ਤਾਂ oxidative stress ਦੇ ਨਾਲ ਨਾ ਜੋੜ ਲੈਣਾ। ਬਸ ਇਹ ਮੇਕ ਸ਼ੋਰ ਕਰੋ ਕਿ ਆਪਣਾ ਖਾਣਾ ਹੈਲਦੀ ਰੱਖੋ, ਵਧੀਆ ਤਰੀਕੇ ਦੇ ਖਾਣਾ ਖਾਓ, ਆਪਣੇ ਸਰੀਰ ਨੂੰ ਡਸਟਬਿਨ ਨਾ ਸਮਝੋ, ਆਪਣੇ ਪੇਟ ਨੂੰ ਜੋ ਆਇਆ ਚੱਲ ਅੰਦਰ ਚੱਲ ਅੰਦਰ ਇੱਕ ਬੰਦ ਕਰੋ, ਵਧੀਆ ਤਰੀਕੇ ਦਾ ਖਾਣਾ ਖਾਓ। ਜੇ ਤੁਸੀਂ ਬਾਜ਼ਾਰ ਜਾਂਦੇ ਹੋ, ਤੁਸੀਂ ਫਰੂਟ ਜੂਸ ਪੀ ਸਕਦੇ ਹੋ ਕੋਲ ਖੜ੍ਹ ਕੇ ਕਢਵਾ ਕੇ, ਹੈ ਨਾ, ਤੁਸੀਂ ਫਰੂਟ ਚਾਟਸ ਖਾ ਸਕਦੇ ਹੋ, ਬਹੁਤ ਵਧੀਆ। ਹੋਰ ਵੀ ਹੈਲਦੀ ਅਲਟਰਨੇਟਿਵਸ ਵੀ ਬਹੁਤ ਹੁੰਦੇ ਨੇ ਖਾਣ ਵਾਸਤੇ। ਜ਼ਰੂਰੀ ਨਹੀਂ ਹੈਗਾ ਕਿ ਅਸੀਂ ਬਰਗਰ ਹੀ ਖਾਣਾ, ਹੈ ਨਾ, ਅਸੀਂ ਨੂਡਲਸ ਹੀ ਖਾਣੇ ਨੇ। ਉਹ ਪਤਾ ਨਹੀਂ ਕਿੱਦਾਂ ਦਾ ਓਇਲ ਹੁੰਦਾ ਜਿਹਦੇ ਅੰਦਰ ਉਹਨਾਂ ਨੂੰ ਕੁੱਕ ਕੀਤਾ ਜਾਂਦਾ, ਕਿੱਦਾਂ ਦਾ ਉਹ ਮਾਹੌਲ ਹੁੰਦਾ, ਕਿੱਥੇ ਹਾਈਜੀਨ ਹੈਗੀ ਆ ਉੱਥੇ ਜਿੱਥੇ ਉਹ ਉਹਨੂੰ ਪਹਿਲਾਂ ਪ੍ਰੋਸੈਸ ਕੀਤਾ ਜਾਂਦਾ, ਯਾਨੀ ਕਿ ਕੱਚੇ ਤੌਰ 'ਤੇ ਬਣਾਇਆ ਜਾਂਦਾ। ਜਿੱਦਾਂ ਨਾ ਆਪਾਂ ਦੇਖਦੇ ਹਾਂ ਗੋਲ ਗੱਪੇ ਬਣਾਏ ਜਾਂਦੇ, ਗੋਲ ਗੱਪਿਆਂ ਦੀਆਂ ਬੀਬੀਆਂ ਬੜੀਆਂ ਸ਼ੌਕੀਨ ਨੇ, ਹੈ ਨਾ। ਸੋ ਖਾਓ, ਪਰ ਮੈਂ ਮੇਕ ਸ਼ੋਰ ਕਰੋ ਕਿ ਜਿੱਥੋਂ ਤੁਸੀਂ ਖਾ ਰਹੇ ਹੋ ਉੱਥੇ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ, ਉੱਥੇ ਵਧੀਆ ਇੰਗਰੀਡੀਐਂਟਸ ਯੂਜ਼ ਕੀਤੇ ਜਾ ਰਹੇ ਨੇ। ਜੇ ਤੁਸੀਂ ਨਿਊਡਲਸ ਵੀ ਖਾਂਦੇ ਹੋ, ਤੁਸੀਂ ਘਰੇ ਬਣਾ ਕੇ ਖਾ ਸਕਦੇ ਹੋ, ਹੈ ਨਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਅਤੇ ਬਾਕੀ ਚਲੋ, ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ ਹੈਗਾ। ਲਾਈਕ ਕਰ ਦਿਓ ਵੀਡੀਓ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅਗਲੀ ਵੀਡੀਓ ਸਾਡੀ ਕਿਸ ਟੌਪਿਕ 'ਤੇ ਚਾਹੀਦੀ ਆ। ਫਰੀ ਰੈਡੀਕਲਸ ਦੇ ਬਾਰੇ ਮੈਂ ਤੁਹਾਨੂੰ ਕੰਪਲੀਟ ਇਨਫੋਰਮੇਸ਼ਨ ਦੇ ਸਕਦੀ ਹਾਂ, ਕਿਹੜੇ ਫਰੂਟ ਤੋਂ, ਕਿਹੜੀ ਵੈਜੀਟੇਬਲ ਤੋਂ ਕਿਹੜਾ ਵਿਟਾਮਿਨ ਮਿਲਣਾ ਅਤੇ ਕਿਹੜੇ ਵਿਟਾਮਿਨ ਦਾ ਕੀ ਬੈਨੀਫਿਟ ਆ ਸਾਡੇ ਲਈ, ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲਡ ਵੀਡੀਓ ਦਊਂਗੀ, ਇਹ ਮੇਰੀ ਪ੍ਰੋਮਿਸ ਆ। ਫਰੀ ਰੈਡੀਕਲਸ ਦੀ ਜੇ ਤੁਹਾਨੂੰ ਵੀਡੀਓ ਚਾਹੀਦੀ ਤਾਂ ਤੁਸੀਂ ਮੈਨੂੰ ਕਮੈਂਟ ਕਰੋਗੇ, ਤੁਹਾਡੇ ਕਮੈਂਟਸ ਤੋਂ ਮੈਂ ਇੰਸਪਾਇਰ ਹੋ ਕੇ ਵੀਡੀਓ ਬਣਾ ਦੂੰਗੀ ਫਰੀ ਰੈਡੀਕਲਸ ਦੀ, ਠੀਕ ਹੈ ਜੀ। ਸੋ ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ thank you ਬਹੁਤ ਬਹੁਤ ਪੂਰੀ ਵੀਡੀਓ ਦੇਖਣ ਦੇ ਲਈ, ਧੰਨਵਾਦ ਜੀ।